ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਪਰਿਵਾਰ ਵਿਛੋੜਾ ਗੁਰਦੁਆਰਾ ਰੋਪੜ ਜੋ ਆਪਾਂ ਦਿਖਾ ਰਹੇ ਹਾਂ, ਇਹ ਤੁਸੀਂ ਦੇਖਣਾ। ਇਹ ਬਹੁਤ ਉੱਚਾ ਗੁਰਦੁਆਰਾ ਸਾਹਿਬ ਹੈ, ਬਹੁਤ ਜ਼ਿਆਦਾ ਪੌੜੀਆਂ ਨੇ ਤੇ ਤੁਰਦੇ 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 ਵੈਸੇ ਥੱਕ ਵੀ ਜਾਂਦੇ ਹਾਂ। ਚਲੋ ਵਾਹਿਗੁਰੂ ਦੀ ਕੁਰਬਾਨੀ ਆ, ਜੋ ਇੰਨੀ ਕੁਰਬਾਨੀ ਕਰੀ ਆਪਾਂ ਨੂੰ, ਚਲੋ ਚੜ੍ਹਨਾ ਕੋਈ ਔਖਾ ਤਾਂ ਹੈ ਨਹੀਂ। ਚਲੋ ਅੱਜ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ। ਪਰਿਵਾਰ ਵਿਛੋੜਾ ਦੇ ਅਸੀਂ ਉੱਪਰ ਚੜ੍ਹ ਕੇ ਹੁਣ ਉੱਪਰ ਜਿਹੜਾ ਇਹ ਬਰਾਂਡਾ ਬਣਾਇਆ ਹੋਇਆ, ਇੱਥੇ ਕਹਿੰਦੇ ਕਿਸੇ ਟਾਈਮ ਸਾਹਿਬਜ਼ਾਦਿਆਂ ਦੇ ਪੈੜਾਂ ਤੀਆਂ। ਹੁਣ ਵੈਸੇ ਹੈ ਨਹੀਂ ਤਾਂ ਹੈ ਨਹੀਂ, ਯਾਨੀ ਇਸ ਟਾਈਮ ਕਹਿੰਦੇ ਪਹਿਲਾਂ ਇਹ ਅੰਦਰ ਬਰਾਂਡੇ ਦੇ ਹੇਠਾਂ ਸਾਹਿਬਜ਼ਾਦਿਆਂ ਦੇ ਪੈੜਾਂ ਆਈਆਂ ਸੀਗੀਆਂ।
ਸਭ ਦੁੱਖ ਨਾਸਣ।
ਅਸੀਂ ਜਾਣੀ ਬਹੁਤ ਉਹ ਕਰਿਆ, ਜਾਣੀ ਹੇਠਾਂ ਸਾਨੂੰ ਦਿਸਿਆ ਤਾਂ ਹੈ ਨਹੀਂ, ਜਾਣੀ ਵਿੱਚ ਕਹਿੰਦੇ ਵੀ ਮਤਲਬ ਦਰਸ਼ਨ ਹੁੰਦੇ ਨੇ, ਸਾਹਿਬਜ਼ਾਦਿਆਂ ਦੇ ਪੈੜਾਂ ਨੇ ਇਸ ਬਰਾਂਡੇ ਦੇ ਨੀਚੇ। ਤੇ ਇਹ ਹੁਣ ਹੇਠਾਂ ਮਤਲਬ ਬਰਾਂਡਾ ਜਿਹਾ ਬਣਾਇਆ ਹੋਇਆ, ਪੌੜੀਆਂ ਚੜ੍ਹ ਕੇ ਫੇਰ ਮਤਲਬ ਉੱਪਰ ਗੁਰਦੁਆਰਾ ਸਾਹਿਬ ਆ, ਉਹ ਪੌੜੀ ਫੇਰ ਚੜ੍ਹਦੀਆਂ ਨੇ, ਉਹ ਪੌੜੀਆਂ ਆਪਾਂ ਫੇਰ ਚੜ੍ਹਦੀਆਂ ਨੇ। ਪੌੜੀਆਂ ਚੜ੍ਹ ਕੇ ਉੱਪਰ ਬੀਬੀਆਂ ਮਤਲਬ ਕੀਰਤਨ ਕਰਦੀਆਂ ਨੇ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਪੜ੍ਹਦੀਆਂ ਨੇ, ਉਹ ਤੁਹਾਨੂੰ ਦਿਖਾ ਰਿਹਾ।
ਬਹੁਤ ਪੌੜੀਆਂ ਤੇ ਜੀ।
ਇਹ ਸੰਗਤ ਆਈ ਸੀ ਤੰਦਾ ਬੱਧਾ ਤੋਂ, ਤੇ ਉੱਥੋਂ ਇਹ ਸੰਗਤ ਪਰਿਵਾਰ ਵਿਛੋੜਾ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਫੇਰ ਹੀ ਮਨੀਕਰਨ ਸਾਹਿਬ ਨੂੰ ਜਾਊਗੀ। ਤੁਹਾਨੂੰ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੁਸੀਂ ਬਸ ਦਰਸ਼ਨ ਕਰਕੇ ਜ਼ਰੂਰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਵੀਡੀਓ ਨੂੰ, ਕਮੈਂਟ ਵੀ ਕਰਕੇ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ ਗੁਰਦੁਆਰਾ ਸਾਹਿਬ ਦੀ। ਇਹ ਤੁਹਾਨੂੰ ਉੱਪਰੋਂ ਦਿਖਾ ਰਿਹਾ, ਜਿਹੜੀ ਉੱਪਰ ਗੈਲਰੀ ਜੀ ਹੈ, ਉਹ ਤੁਹਾਨੂੰ ਦਿਖਾ ਰਿਹਾ। ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਆ ਗਏ, ਦਰਬਾਰ ਸਾਹਿਬ ਦੇ। ਆਹ ਬੀਬੀਆਂ ਚੌਲ ਕਰਦੀਆਂ ਨੇ ਤੇ ਭੋਗ ਪਿਆ। ਆਹ ਸੰਗਤ ਬੈਠੀ ਪਈ ਜੀ ਤੰਦਾ ਬੱਧਾ ਦੀ। ਪ੍ਰਸਾਦ ਵਰਤ ਰਿਹਾ ਤੇ ਦਰਸ਼ਨ ਮੇਲਾ ਕਰਕੇ ਜ਼ਰੂਰ ਦਰਸ਼ਨ ਮੇਲਾ ਕਰਿਆ ਕਰੋ, ਆਪਣੇ ਬੱਚਿਆਂ ਨੂੰ ਦਿਖਾਇਆ ਕਰੋ। ਬੱਚਿਆਂ ਨੂੰ ਵੀ ਜ਼ਰੂਰ ਆਪਦਾ ਦਰਸ਼ਨ ਮੇਲਾ ਜ਼ਰੂਰ ਕਰਾਇਆ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।